ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਮੇਰੇ ਮਨ ਵਿੱਚ ਨਾ ਇੱਕ ਬਚਨ ਆਏ ਵੀ ਇੱਕ ਵਾਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਿਤੇ ਉਦਾਸੀਆਂ ਵੇਲੇ ਤੁਰੇ ਜਾਂਦੇ ਸਨ, ਬਹੁਤ ਰਮਣੀਕ ਜਗ੍ਹਾ 'ਤੇ ਪਹੁੰਚੇ ਕਿ ਸਰੋਵਰ ਸੀਗਾ, ਇੱਕ ਤਲਾਬ ਸੀਗਾ ਬਹੁਤ ਵਧੀਆ, ਉਹਦੇ ਵਿੱਚ ਸਵੱਛ ਪਾਣੀ, ਪੱਧਰਾ ਪਵਿੱਤਰ ਪਾਣੀ ਸੀਗਾ, ਨਿਰਮਲ ਜਲ, ਅਤੇ ਉਹਦੇ ਵਿੱਚ ਮੁਰਗਾਬੀਆਂ ਅਤੇ ਹੰਸ ਵਗੈਰਾ ਤਰਦੇ ਸੀਗੇ ਅਤੇ ਫੁੱਲ ਖਿੜੇ ਹੋਏ ਕਮਲ ਦੇ, ਉਹਨਾਂ ਫੁੱਲਾਂ ਦੀਆਂ ਪੱਤੀਆਂ ਦੇ ਉੱਤੇ ਉਹਦੇ ਜਿਹੜੇ ਕਮਲ ਦੇ ਪੱਤੇ ਸੀਗੇ ਉਹਦੇ ਦਰੱਖਤ ਦੇ, ਬੇਲ ਦੇ, ਤਾਂ ਉਹ ਪਾਣੀ ਦੇ ਵਿੱਚ ਲਹਿਰਾਂ ਦੇ ਨਾਲ ਹਿੱਲਦੇ ਆ ਤਾਂ ਸੂਰਜ ਦੀਆਂ ਕਿਰਨਾਂ ਪੈਂਦੀਆਂ ਤਾਂ ਸੋਨੇ ਰੰਗੀਆਂ ਹੋ ਹੋ ਕੇ ਕਿਰਨਾਂ ਜਿਹੜੀਆਂ ਉਹ ਚਮਕ ਮਾਰਦੀਆਂ। ਬਹੁਤ ਹੀ ਰਮਣੀਕ ਜਗ੍ਹਾ ਸੀਗੀ। ਤਾਂ ਮਹਾਰਾਜ ਉੱਥੇ ਬਹਿ ਗਏ, ਕਾਫੀ ਸਮਾਂ ਬਹਿ ਕੇ ਅਕਾਲ ਪੁਰਖ ਦੀ ਯਾਦ ਦੇ ਵਿੱਚ ਜੁੜੇ, ਕੁਦਰਤ ਦੇ ਰੰਗਾਂ ਨਾਲ ਮੋਹ ਪਿਆਰ ਪਾਇਆ ਅਤੇ ਚਲੇ ਗਏ ਉੱਥੋਂ। ਰਮਤੇ ਸੀਗੇ, ਚਲੇ ਗਏ ਗਾਹਾਂ। ਘੁੰਮਦਿਆਂ ਘੁਮਾਉਂਦਿਆਂ ਉਹਨਾਂ ਦਾ ਸਮਾਂ ਬਣਿਆ ਅਤੇ ਫਿਰ ਇੱਕ ਵਾਰੀ ਉੱਥੇ ਆ ਨਿਕਲੇ। ਅਤੇ ਜਦੋਂ ਦੂਜੀ ਵਾਰੀ ਉੱਥੇ ਆਏ ਤਾਂ ਦੇਖਿਆ ਵੀ ਉਹ ਸਰੋਵਰ ਵੀ ਸੁੱਕ ਗਿਆ ਅਤੇ ਉਹਦੇ ਥੱਲੇ ਜਾਲਾ ਲੱਗਾ ਆ ਅਤੇ ਉਹ ਚਿੱਕੜ ਬਣ ਗਿਆ ਅਤੇ ਜਿਹੜੇ ਫੁੱਲ ਇੰਨੇ ਵਧੀਆ ਖੁਸ਼ਬੂ ਦਿੰਦੇ ਸੀ ਉਹ ਜਲ ਗਏ, ਗਲ ਗਏ, ਉਹ ਕਾਲੇ ਪੈ ਗਏ, ਜੁੱਸਾ ਸੜ ਗਿਆ ਉਹਨਾਂ ਦਾ ਅਤੇ ਮੁਸ਼ਕ ਮਾਰਨ ਡਏ। ਜਿਹੜੇ ਮਹਿਕ ਆਉਂਦੀ ਸੀ ਉਹ ਸਾਰੀ ਮੁਸ਼ਕ ਬਣ ਗਈ ਅਤੇ ਜਿਹੜੀਆਂ ਉਹ ਸੋਨੇ ਰੰਗੀਆਂ ਕਿਰਨਾਂ ਪੈਂਦੀਆਂ ਸਨ ਉਹ ਗਾਇਬ ਹੋ ਗਈਆਂ। ਕੋਈ ਵੀ ਉੱਥੇ ਜਿਹੜੇ ਜਾਨਵਰ ਪੰਛੀ ਜਿਹੜੇ ਤਾਰੀਆਂ ਲਾਉਂਦੇ ਸਨ, ਕੱਖ ਵੀ ਨਾ ਉੱਥੇ, ਉਹ ਸਭ ਕੁਝ ਹੀ ਬਦਲ ਗਿਆ। ਅਤੇ ਮਹਾਰਾਜ ਬਹਿ ਗਏ ਉੱਥੇ। ਬੈਠ ਕੇ ਫਿਰ ਉਹ ਸੰਬੋਧਨ ਹੋ ਕੇ ਆਖਦੇ ਨੇ ਉਹਨੂੰ, ਤਲਾਬ ਨੂੰ, ਉਸ ਸਰੋਵਰ ਨੂੰ, ਗੁਰਬਾਣੀ ਦਾ ਸ਼ਬਦ ਹੈ, ਆਖਣ ਲੱਗੇ, ਪੱਬਰ ਤੂੰ ਹਰਿਆਵਲਾ ਕਮਲਾ ਕੰਚਨ ਬੰਨ, ਕੈ ਦੋਖੜੇ ਸੜੇ ਹੋਏ ਕਾਲੀ ਹੋਈ ਆ ਦੇਹੁਰੀ ਨਾਨਕ ਮੈਂ ਤਨ ਭੰਗ। ਕਿ ਹੇ ਭਾਈ, ਹੇ ਸਰੋਵਰ, ਪੱਬਰ ਕਹਿੰਦੇ ਨੇ ਪਦਮਾਕਰ, ਪਦਮਾਕਰ ਦਾ ਛੋਟਾ ਰੂਪ ਪੱਬਰ, ਪੱਬਰ ਮਤਲਬ ਪਦਮਾਕਰ, ਪਦਮਾਕਰ ਮਤਲਬ ਸਰੋਵਰ, ਤੇ ਜਿੱਥੇ ਕਮਲ ਦੇ ਫੁੱਲ ਖਿੜਦੇ ਆ, ਬਹੁਤ ਉੱਚਾ ਸੋਹਣਾ ਵਧੀਆ ਸਮੁੰਦਰ ਸਰੋਵਰ। ਤੇ ਉਹ ਜਿਸ ਵੇਲੇ ਉਹਨਾਂ ਨੇ ਉਹ ਦੇਖਿਆ ਸਰੋਵਰ ਤਾਂ ਸੜ ਗਿਆ, ਉਹ ਤਾਂ ਉਹਦਾ ਸਾਰਾ ਕੁਝ ਹੀ ਬਦਲ ਗਿਆ। ਤੇ ਆਖਣ ਲੱਗੇ, ਉਹਨੇ ਕਿਹਾ, ਆਖਣ ਲੱਗੇ, ਭਾਈ ਪੱਬਰ ਤੂੰ ਹਰਿਆਵਲਾ ਕਵਲਾ ਕੰਚਨ ਬੰਨ, ਕੈ ਦੋਖੜੇ ਸੜੇ ਹੋਏ ਕਾਲੀ ਹੋਈ ਆ ਦੇਹੁਰੀ ਨਾਨਕ ਮੈਂ ਤਨ ਭੰਗ। ਕਿ ਭਾਈ ਤੂੰ ਇੰਨਾ ਟਹਿਕਦਾ ਸੀ, ਤਾਰੀਆਂ ਲੱਗਦੀਆਂ ਸੀ ਤੇਰੇ ਵਿੱਚ, ਪੰਛੀ, ਆਪਣੇ ਬਤਕਾਂ ਵਗੈਰਾ ਸਾਰੇ, ਮੁਰਗਾਬੀਆਂ, ਹੰਸ ਤੇਰੇ 'ਚ ਤਾਰੀਆਂ ਲਾਉਂਦੇ ਸੀ, ਕਮਲ ਫੁੱਲ ਖਿੜੇ ਹੋਏ ਸਨ, ਸੋਨੇ ਰੰਗੀਆਂ ਕਿਰਨਾਂ ਜਿਹੜੀਆਂ ਉਹ ਲਿਸ਼ਕਾਰੇ ਮਾਰਦੀਆਂ ਸੀ, ਖੁਸ਼ਬੂਆਂ ਫੈਲੀਆਂ ਸੀ ਚਾਰ ਚੁਫੇਰੇ, ਬੈਠਣ ਨੂੰ ਜੀਅ ਕਰਦਾ ਸੀ, ਤੂੰ ਦਿਲ ਖਿੱਚ ਨਜ਼ਾਰਾ ਸੀਗਾ, ਦਿਲਕਸ਼ ਨਜ਼ਾਰਾ। ਵੀ ਆਹ ਕੀ ਹੋ ਗਿਆ, ਤੂੰ ਸਾਰਾ ਸੜ ਗਿਆ, ਤੇਰਾ ਜੁੱਸਾ ਹੀ ਸਾਰਾ ਖਤਮ ਹੋ ਗਿਆ, ਤੇਰੀਆਂ ਤਾਂ ਜਿੰਨਾ ਕੁਝ ਤੇਰੇ ਵਿੱਚ ਸੁਹਾਵਣਾ ਸੀਗਾ ਸਾਰਾ ਕੁਝ ਦੁਰਗੰਧ ਦੇ ਵਿੱਚ ਬਦਲ ਗਿਆ। ਤੇ ਅੱਗੇ ਉਹਨੇ ਜਵਾਬ ਦਿੱਤਾ, ਆਖਣ ਲੱਗਾ, ਜਾਣਾ ਪਾਣੀ ਨਾ ਨਹਾ ਜਹ ਸੇਤੀ ਮੇਰਾ ਸੰਗ, ਜਿਤ ਡਿਠੇ ਤਨ ਪਰਫੜੇ ਚੜ੍ਹੇ ਚਬੱਗਣ ਬੰਨ। ਆਖਣ ਲੱਗੇ ਉਹ ਅੱਗਿਓਂ ਫਿਰ ਉਹ ਸਰੋਵਰ ਆਖਦਾ ਆਖਦਾ ਕਹਿੰਦਾ, ਮੈਨੂੰ ਮੇਰੀ ਨਾ ਦੁਰਗਤੀ ਦਾ ਇਹ ਰੀਜਨ, ਇਹ ਕਾਰਨ ਲੱਗਦਾ ਆ ਵੀ ਜਿਸ ਮੇਨ ਸਰੋਵਰ ਦੇ ਵਿੱਚੋਂ, ਜਿਸ ਦਰਿਆ ਵਿੱਚੋਂ ਮੈਨੂੰ ਪਾਣੀ ਮਿਲਦਾ ਸੀ ਨਾ, ਜਿਹਦੇ ਨਾਲ ਮੇਰਾ ਲਿੰਕ ਸੀਗਾ, ਜਿਹਦੇ ਵਿੱਚੋਂ ਮੈਨੂੰ ਸਾਰਾ ਕੁਝ ਆ ਸਾਰਾ, ਜਿਹਦੇ ਕਰਕੇ ਮੇਰੇ ਵਿੱਚ ਟਹਿਕ ਸੀਗੀ, ਮੇਰਾ ਉਹਦੇ ਨਾਲੋਂ ਨਾ ਸੰਬੰਧ ਟੁੱਟ ਗਿਆ।
ਉਹਦੇ ਵਿੱਚੋਂ ਮੇਰੇ ਵਿੱਚ ਪਾਣੀ ਆਉਣਾ ਬੰਦ ਹੋ ਗਿਆ। ਜਿਹੜਾ ਪਹਿਲਾ ਪਾਣੀ ਸੀ ਉਹ ਖਰਾਬ ਹੋ ਗਿਆ, ਖਰਾਬ ਹੋਣ ਨਾਲ ਵਿੱਚ ਜੀ ਜੰਤ ਪੈ ਗਏ, ਗਲ ਗਿਆ, ਸਭ ਕੁਝ ਖਤਮ ਹੋ ਗਿਆ। ਜੋ ਕੁਝ ਪਹਿਲਾਂ ਸੀਗਾ ਉਹਦੇ ਉਲਟ ਹੋ ਗਿਆ ਸਭ ਕੁਝ। ਤੇ ਖਾਲਸਾ ਜੀ, ਹਾਲਤ ਸਾਡੀ ਵੀ ਇਹੋ ਹੀ ਹੋਈ ਆ। ਮਹਾਰਾਜ ਸਾਨੂੰ ਸਮਝਾਉਣਾ ਚਾਹੁੰਦੇ ਨੇ, ਜਿਸ ਦਿਨ ਸਾਡੇ ਸਿੱਖ ਪੰਥ ਦੇ ਵਿੱਚ ਨਾ ਖੋਪਰੀਆਂ ਲੱਥੀਆਂ, ਬੰਦ-ਬੰਦ ਕਟਵਾ ਲਏ, ਇੱਕ ਇੱਕ ਦਿਨ ਦੇ ਵਿੱਚ 11-11 ਹਜ਼ਾਰ ਸਿੰਘ ਸਿੰਘਣੀਆਂ ਸ਼ਹੀਦ ਹੋ ਗਏ, ਇੱਕ ਇੱਕ ਦਿਨ ਦੇ ਵਿੱਚ 30-30, 32-32 ਹਜ਼ਾਰ ਸਿੰਘ ਸਿੰਘਣੀਆਂ ਸ਼ਹੀਦ ਹੋ ਗਏ। ਇੱਦਾਂ ਦੇ ਸੀ ਵੀ ਜੇ ਕੋਈ ਫੜੇ ਗਏ ਸੀਗੇ, ਕੋਈ ਆਪਣੇ ਧਰਮ ਅਰਥ, ਕੋਈ ਆਜ਼ਾਦੀ ਦਾ ਨਿੱਘ ਮਾਣਨ ਵਾਸਤੇ, ਆਪਣੀ ਸਿੱਖੀ ਨੂੰ ਕਾਇਮ ਰੱਖਣ ਖਾਤਰ ਜਿਹੜੇ ਕੋਈ ਬਗਾਵਤ ਕਰਦੇ ਹੋਏ ਜੁਝਾਰੂ ਸਿੰਘ ਫੜੇ ਗਏ ਤਾਂ ਸ਼ਹੀਦ ਕਰਨ ਵਾਸਤੇ ਤੋਪਾਂ ਸਾਹਮਣੇ ਖੜ੍ਹੇ ਕਰਕੇ ਗੋਲੇ ਮਾਰਨ ਲੱਗੇ। ਇੱਕ ਸਿੰਘ ਦਾ ਕੱਦ ਮਧਰਾ ਸੀ, ਤੋਪ ਦੀ ਰੇਂਜ ਵਿੱਚ ਨਹੀਂ ਆਉਂਦਾ ਸੀ। ਉਹਨੂੰ ਛੱਡ ਦਿੱਤਾ, ਕਹਿੰਦੇ ਤੂੰ ਜਾ, ਤੇਰੇ ਤੇ ਗੋਲਾ ਮਾਰ ਨਹੀਂ ਕਰਦਾ, ਤੇਰਾ ਕੱਦ ਨੀਵਾਂ ਆ ਤੇ ਇਸ ਕਰਕੇ ਤੈਨੂੰ ਆਜ਼ਾਦ ਕੀਤਾ। ਪਰ ਉਹ ਅੜ ਗਿਆ, ਕਹਿੰਦਾ ਮੈਂ ਆਜ਼ਾਦ ਨਹੀਂ ਹੋਣਾ, ਜਿੱਥੇ ਮੇਰੇ ਨਾਲ ਦੇ ਤੋਰੇ ਆ ਨਾ, ਮੈਨੂੰ ਵੀ ਗੁਰੂ ਦੀ ਗੋਦ ਵਿੱਚ ਭੇਜੋ, ਮੈਂ ਆਪਣੇ ਸੰਗ ਤੋਂ ਵਿਛੜਨਾ ਨਹੀਂ। ਤੇ ਉਹ ਕਹਿੰਦੇ ਤੂੰ ਛੋਟਾ ਆ, ਕੱਦ ਨੀਵਾਂ ਆ, ਤੇ ਆਲੇ ਦੁਆਲਿਓਂ ਖੇਤਾਂ ਦੇ ਵਿੱਚੋਂ ਨਾ ਢੀਮਾਂ ਪੱਥਰ ਇਕੱਠੇ ਕਰਕੇ ਥੱਲੇ ਢੇਰੀ ਲਾ ਕੇ ਉਹਨਾਂ ਦੇ ਉੱਤੇ ਖੜ੍ਹਾ ਹੋ ਗਿਆ। ਕਹਿੰਦਾ ਹੁਣ ਦੇਖੋ ਮੇਰਾ ਕੱਦ ਬਰਾਬਰ ਆ ਗਿਆ, ਮੈਨੂੰ ਉਡਾ ਦਿਓ। ਇਹ ਸੀ ਉਹ ਫੁੱਲ, ਟਹਿਕਦੇ ਹੋਏ ਫੁੱਲ, ਇਹ ਸੀ ਉਹ ਜਿਹੜੀਆਂ ਕੁਦਰਤ ਦੀਆਂ ਜਿਹੜੀਆਂ ਸੋਨੇ ਰੰਗੀਆਂ ਰਿਸ਼ਮਾਂ ਪੈਂਦੀਆਂ ਸੀ ਇਸ ਪੰਥ ਰੂਪੀ ਸਰੋਵਰ ਦੇ ਵਿੱਚ। ਜਿੱਦਣ ਸਾਡੇ ਵਿੱਚ ਸ਼ੁਭ ਗੁਣ ਸੀਗੇ, ਉਸ ਦਿਨ ਸਾਡੇ ਵਿੱਚ ਸ਼ਹੀਦਾਂ ਦੀ ਗਿਣਤੀ ਇੰਨੀ ਸੀ ਵੀ ਉਹ ਚੁੱਲ੍ਹਿਆਂ 'ਚ ਘਾਹ ਉਗਣੋਂ ਨਹੀਂ ਸੀ ਡਰਦੇ। ਉਹ ਕਹਿੰਦੇ ਸੀ ਜੇ ਸ਼ਹੀਦੀ ਮਿਲ ਜਾਏ, ਇਹਦੇ ਤੋਂ ਉੱਤੇ ਸ਼ੈ ਹੀ ਕੋਈ ਨਹੀਂ। ਹੁਣ ਵਾਂਗੂ ਚੌਧਰਾਂ ਪਿੱਛੇ ਨਹੀਂ ਸੀ ਪੈਂਦੇ, ਹੁਣ ਵਾਂਗੂ ਲਾਲਾ ਨਹੀਂ ਸੁੱਟਦੇ ਸੀ, ਹੁਣ ਵਾਂਗੂ ਡਾਂਗੋ ਡਾਂਗੀ ਨਹੀਂ ਹੁੰਦੇ ਸੀ, ਹੁਣ ਵਾਂਗੂ ਆਪਸ ਵਿੱਚ ਉਹ ਇੱਕ ਦੂਜੇ ਦੀ ਪੂਛ 'ਚ ਲੱਤਾਂ ਨਹੀਂ ਸੀ ਖਿੱਚਦੇ, ਉਹ ਪੰਥ ਨੂੰ ਖੋਰਾ ਨਹੀਂ ਸੀ ਲਾਉਂਦੇ। ਉਹ ਸਮਾਂ ਸੀਗਾ ਉਹ ਜਦੋਂ ਸਾਡੇ ਵਿੱਚ ਸਾਰੀ ਟਹਿਕ ਸੀ, ਵਿੱਚ ਕਮਲ ਦੇ ਫੁੱਲ ਖਿੜੇ ਹੋਏ ਸਨ ਸਾਡੇ ਪੰਥ ਦੇ ਸਰੋਵਰ ਵਿੱਚ। ਪਰ ਹੁਣ ਸਮਾਂ ਦੇਖ ਲਓ, ਹੁਣ ਇਸ ਵੇਲੇ ਸਭ ਕੁਝ ਉਲਟ ਹੋ ਗਿਆ। ਜਿੱਥੇ ਨਵਾਬੀਆਂ ਨੂੰ ਠੋਕਰਾਂ ਪੈਂਦੀਆਂ ਸਨ, ਨਵਾਬੀ ਨੂੰ ਜੁੱਤੀ ਦੀ ਨੋਕ ਤੇ ਰੱਖਦੇ ਸਾਂ, ਅਸੀਂ ਸਰਪੰਚੀ ਬਦਲੇ ਬੰਦੇ ਮਾਰਨ ਡਏ ਆਂ। ਅਸੀਂ ਸ਼੍ਰੋਮਣੀ ਕਮੇਟੀ ਦੇ ਵਿੱਚ ਗੁਰਦੁਆਰਿਆਂ ਦੀ ਸੰਭਾਲ ਕਰਨ ਵਾਸਤੇ ਵੀ ਜਿਹੜੇ ਅਹੁਦੇ ਲੈਣੇ ਨਾ, ਸ਼ਰਾਬਾਂ ਪਿਲਾ ਪਿਲਾ ਕੇ ਅਹੁਦੇ ਲੈਣ ਡਏ ਆਂ ਤੇ ਸੰਭਾਲ ਕਰਨੀ ਗੁਰਦੁਆਰਿਆਂ ਦੀ। ਖਾਲਸਾ ਜੀ, ਦੇਖੋ ਤੁਸੀਂ ਵੀ ਹੋ ਕੀ ਗਿਆ, ਪਹਿਲਾਂ ਵਾਲਾ ਚੇਤੇ ਕਰਕੇ ਦੇਖੋ, ਪਹਿਲਾਂ ਕੀ ਸੀ ਤੇ ਹੁਣ ਕੀ ਆ। ਇਹ ਸਾਡੇ ਨਾਲ ਉਹੀ ਦਸ਼ਾ ਵਰਤੀ ਆ। ਪਬਰ ਤੂੰ ਹਰਿਆਵਲਾ ਕਵਲਾ ਕੰਚਨ ਵੰਨਿ, ਕੈ ਦੋਖੜੇ ਸੜੇ ਹੋਏ ਕਾਲੀ ਹੋਈ ਆ ਦੇਹੁਰੀ, ਨਾਨਕ ਮੈਂ ਤਨ ਭੰਗ। ਆਖਾਂ ਜਾਣਾ ਪਾਣੀ ਨਾਲ ਆਹਾਂ, ਜਹ ਸੇਤੀ ਮੇਰਾ ਸੰਗ, ਜਿਤ ਡਿਠੇ ਤਨ ਫੜਫੜੇ ਚੜੇ ਚਬੱਗਣ ਬੰਨ। ਜਿਵੇਂ ਉਹ ਪਦਮਾਕਾਰ ਉਹ ਸਰੋਵਰ ਆਪਣੀ ਹਾਲਤ ਦਾ ਜਿਹੜਾ ਨੁਕਸਾਨ ਹੋਇਆ ਨਾ, ਜਿਹੜੀ ਉਹ ਹਾਲਤ ਦਾ ਕਾਰਨ ਆ, ਉਹ ਕਹਿੰਦਾ ਵੀ ਮੈਂ ਦਰਿਆ ਨਾਲੋਂ ਟੁੱਟ ਗਿਆ। ਬਸ ਅਸੀਂ ਵੀ ਖਾਲਸਾ ਜੀ, ਆਹ ਜੋ ਸਾਡੇ ਪੰਥ ਵਿੱਚ ਜਿਹੜਾ ਨਿਘਾਰ ਆ ਗਿਆ ਨਾ, ਆਹ ਜਿਹੜੇ ਸਾਡੇ ਵਿੱਚ ਔਗਣਾਂ ਦੇ ਜੀ ਜੰਤ ਪੈ ਗਏ, ਤਾਂ ਵਿੱਚ ਜਿਹੜੀ ਆ ਸਵਾਰਥ ਦੀ ਬੋ ਫੈਲ ਗਈ ਆ, ਅੱਜ ਲਾਲਚ ਦੇ ਜਿਹੜੇ ਸਾਡੇ ਦੁਨੀਆ ਦੇ ਭਰਾ, ਸਾਡੇ ਮੇਰੇ ਪੁੱਤ ਭਰਾ ਭਤੀਜਿਆਂ ਨੂੰ ਉਤਾਂਹ ਚੱਕ ਦੇਵਾਂ ਤੇ ਸਾਰਾ ਪੰਥ ਮੇਰੇ ਅਧੀਨ ਹੋ ਜਾਵੇ, ਮੈਂ ਸਾਰਿਆਂ ਤੇ ਕਬਜ਼ਾ ਕਰਕੇ ਬਹਿ ਜਾਵਾਂ, ਮੇਰੀ ਪੰਥ ਦੇ ਵਿੱਚ ਗੱਲ ਚੱਲੇ, ਮੈਂ ਚੌਧਰਪੁਣਾ ਮੇਰੇ ਕੋਲ ਆ ਜਾਏ। ਇਹ ਜਿੰਨੇ ਕੀੜੇ ਪੈਦਾ ਹੋ ਗਏ ਨਾ, ਇਹ ਇਸੇ ਕਰਕੇ ਹੋਏ ਪੰਥ ਦੇ ਵਿੱਚ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਰੂਪੀ ਦਰਿਆ ਨਾਲੋਂ ਟੁੱਟ ਗਏ, ਜਿਹਦੇ ਵਿੱਚੋਂ ਸਾਡੇ 'ਚ ਨਿਰਮਲ ਜਲ, ਗਿਆਨ ਦਾ ਜਲ ਆਉਂਦਾ ਸੀ। ਉਸ ਦਰਿਆ ਦੇ ਵਿੱਚ, ਉਸ ਸਰੋਵਰ ਦੇ ਵਿੱਚ ਦਰਿਆ ਦਾ ਪਾਣੀ ਰੁਕਣ ਕਰਕੇ ਉਹ ਦਰਿਆ, ਉਹ ਸਰੋਵਰ ਸੜ ਗਿਆ। ਤੇ ਸਾਡੇ ਵਿੱਚੋਂ ਗੁਰੂ ਗ੍ਰੰਥ ਸਾਹਿਬ ਦਾ ਲਿੰਕ ਟੁੱਟਣ ਕਰਕੇ ਇਹ ਪੰਥ ਵੀ ਸੜ ਗਿਆ। ਇਹ ਪੰਥ ਦੇ ਵਿੱਚ ਵੀ ਬਦਬੂ ਫੈਲ ਗਈ ਆ, ਸਿਰਫ ਢਾਂਚਾ ਹੀ ਰਹਿ ਗਿਆ। ਉਹ ਸਰੋਵਰ ਦਾ ਵੀ ਆਕਾਰ ਹੀ ਰਹਿ ਗਿਆ ਸੀ, ਉਹਦੇ ਵਿੱਚ ਕੁਝ ਵੀ ਅਛਾਈ ਨਹੀਂ ਸੀ ਰਹੀ। ਤੇ ਸਾਡੇ ਵਿੱਚ ਵੀ ਸਾਰਾ ਅਛਾਈ, ਸਾਰੇ ਜਿਹੜੇ ਗੁਣ ਸੀ ਨਾ, ਸ਼ੁਭ ਗੁਣ, ਸਭ ਉੱਜੜ ਗਏ। ਹੁਣ ਸਿਰਫ ਔਰ ਸਿਰਫ ਬਦਬੂ ਰਹਿ ਗਈ ਆ। ਆਹ ਰੋਜ਼ ਦੇਖਦੇ ਹਾਂ ਕਿੱਦਾਂ ਡਾਂਗ ਖੜਕਦੀ ਆ, ਸਾਰੇ ਆਪੋ ਆਪਣੇ ਹਥਿਆਰਬੰਦ ਹੋ ਕੇ ਇੱਕ ਦੂਜੇ ਨਾਲ ਗੁਰੂ ਘਰ ਦੇ ਉੱਤੇ ਜਾ ਕੇ ਚੜ੍ਹਾਈਆਂ ਕਰਨ ਜਾਂਦੇ ਹਾਂ ਆਪਾਂ। ਤੇ ਘੱਟ ਕੋਈ ਵੀ ਨਹੀਂ, ਘੱਟ ਕੋਈ ਨਹੀਂ ਹੈਗਾ, ਆਪਾਂ ਕਿਸੇ ਦੀ ਇਹ ਨਹੀਂ ਪੂਰਦੇ। ਕਿਉਂ ਹੋਇਆ ਸਭ ਕੁਝ? ਕਿਉਂਕਿ ਗੁਰੂ ਨੂੰ ਬਰਤਰਫ ਕਰ ਦਿੱਤਾ, ਅਸੀਂ ਗੁਰੂ ਨਾਲੋਂ ਟੁੱਟ ਗਏ। ਜਿਹੜਾ ਗੁਰੂ ਰੂਪੀ ਦਰਿਆ ਦੇ ਵਿੱਚੋਂ ਸਾਡੇ ਪੰਥ ਵਿੱਚ ਜਿਹੜਾ ਨਿਰਮਲ ਜਲ ਆਉਂਦਾ ਸੀ ਨਾ, ਗਿਆਨ ਦਾ ਜਲ, ਉਹ ਤੋਂ ਅਸੀਂ ਬਰਤਰਫ ਹੋ ਗਏ, ਉਹ ਬੰਦ ਹੋ ਗਿਆ। ਇਸ ਕਰਕੇ ਪੰਥ ਦੇ ਵਿੱਚ ਸੰਘਾੜ ਫੈਲ ਗਈ ਆ, ਮੁਸ਼ਕ ਫੈਲ ਗਿਆ। ਸੋ ਸਾਨੂੰ ਮੁੜ ਕੇ ਉਸ ਦਰਿਆ ਨਾਲ ਲਿੰਕ ਜੋੜਨਾ ਪਵੇਗਾ। ਜਿੰਨਾ ਚਿਰ ਅਸੀਂ ਮੁੜ ਕੇ ਲਿੰਕ ਨਾਲ ਨਹੀਂ ਜੁੜਦੇ, ਗੁਰੂ ਸਾਹਿਬ ਨੇ ਸਾਨੂੰ ਬਾਣੀ ਤੇ ਬਾਣੇ ਨਾਲ ਜੋੜਿਆ ਸੀ, ਬਾਣੀ ਤੇ ਬਾਣਾ, ਪਰ ਅਸੀਂ ਬਾਣੀ ਕੱਢ ਦਿੱਤੀ, ਗੁਰੂ ਗ੍ਰੰਥ ਸਾਹਿਬ ਨੂੰ ਅਲੱਗ ਕਰ ਦਿੱਤਾ, ਸਿਧਾਂਤ ਨੂੰ ਛੱਡ ਦਿੱਤਾ ਤੇ ਅਸੀਂ ਸਿਰਫ ਬਾਣਾ ਤੇ ਖਾਣਾ ਰੱਖ ਲਿਆ, ਭਾਂਤ ਭਾਂਤ ਦੇ ਖਾਣੇ ਤੇ ਰੰਗ ਬਰੰਗੇ ਬਾਣੇ, ਬਸ ਸਾਡੇ ਕੋਲ ਇਹੋ ਹੀ ਕੁਝ ਰਹਿ ਗਿਆ। ਤੇ ਇਸੇ ਕਰਕੇ ਪੰਥ ਦਾ ਇੰਨਾ ਨੁਕਸਾਨ ਹੋਇਆ। ਗੁਰੂ ਗ੍ਰੰਥ ਸਾਹਿਬ ਰੂਪੀ ਦਰਿਆ ਦੇ ਨਾਲ ਮੁੜ ਕੇ ਜੋੜੋ ਪੰਥ ਰੂਪੀ ਸਰੋਵਰ ਨੂੰ, ਤਾਂ ਫੇਰ ਟਹਿਰ ਮਹਿਰ ਹੋਵੇਗੀ, ਫੇਰ ਸ਼ੁਭ ਗੁਣ ਪੱਲਰਨਗੇ, ਫੇਰ ਸਾਡੇ ਵਿੱਚ ਉਹੋ ਹੀ ਚੜ੍ਹਾਅ ਆਵੇਗਾ ਜਿਹੜਾ 18ਵੀਂ ਸਦੀ ਦੇ ਵਿੱਚ ਸਿੰਘਾਂ ਦੇ ਵਿੱਚ ਸੀਗਾ। ਔਰ ਜਿੱਥੇ ਜਦੋਂ ਸਿੰਘਾਂ ਦੀ ਤੂਤੀ ਬੋਲਦੀ ਸੀ, ਪੱਲੇ ਕੱਖ ਵੀ ਨਹੀਂ ਸੀਗਾ, ਪੱਲੇ ਕੱਖ ਵੀ ਨਹੀਂ ਸੀ, ਕਿਰਪਾਨ ਪਾਉਣ ਨੂੰ ਮਿਆਨ ਵੀ ਹੈ ਨਹੀਂ ਸੀ, ਪੈਰਾਂ 'ਚ ਜੋੜਾ ਵੀ ਹੈ ਨਹੀਂ ਸੀ, ਪਰ ਕਲਾ ਇੰਨੀ ਚੜ੍ਹਦੀ ਸੀਗੀ ਨਾ ਵੀ ਛੋਲੇ ਖਾ ਕੇ ਤਾਂ ਬਦਾਮਾਂ ਦੀ ਫੀਲਿੰਗ ਆਉਂਦੀ ਸੀ, ਕੁੱਲੀ ਵਿੱਚ ਰਹਿ ਕੇ ਨਾ ਤੇ ਮਹਿਲਾਂ ਦੀ ਫੀਲਿੰਗ ਆਉਂਦੀ ਸੀ। ਹੁਣ ਜਦੋਂ ਦੇ ਸੜ ਗਏ ਆ ਨਾ, ਜਦੋਂ ਦੇ ਟੁੱਟ ਗਏ ਨਾ, ਜਿੱਦਾਂ ਦੇ ਸੁਆਰਥੀ ਹੋ ਗਏ ਆ, ਹੁਣ ਅਸੀਂ ਬਦਾਮ ਖਾ ਕੇ ਵੀ ਛੋਲਿਆਂ ਦੇ ਡਕਾਰ ਲੈਣ ਡਏ ਆ। ਬਦਾਮ ਵੀ ਸਾਨੂੰ ਪਚਦੇ ਨਹੀਂ ਤੇ ਸਾਨੂੰ ਬਦਾਮ ਵੀ ਛੋਲੇ ਲੱਗਦੇ ਆ। ਤੇ ਮਹਿਲਾਂ ਵਿੱਚ ਰਹਿ ਕੇ ਵੀ ਸਾਨੂੰ ਕੁੱਲੀ ਦੀ ਫੀਲਿੰਗ ਆਉਣ ਡਈ ਆ। ਉਲਟ ਹੋ ਗਿਆ ਸਭ ਕੁਝ, ਸਭ ਕੁਝ ਉਲਟ ਹੋ ਗਿਆ। ਕਿਉਂ? ਕਿਉਂਕਿ ਜਾਣਾ ਪਾਣੀ ਨਾ ਲਹਾਂ ਜਹ ਸੇਤੀ ਮੇਰਾ ਸੰਗ, ਜਿਤ ਡਿਠੇ ਤਨ ਪਰਵੜੇ ਚੜ੍ਹੇ ਚਬੱਗਣ ਬੰਨ। ਜਿਸ ਦਰਿਆ ਦੇ ਨਾਲ ਜੁੜੇ ਹੋਏ ਤੇ ਮੇਰੇ ਵਿੱਚ ਪਾਣੀ ਆਉਂਦਾ ਸੀ ਨਾ, ਸਰੋਵਰ ਕਹਿੰਦਾ, ਤੇ ਮੇਰੇ ਤੇ ਚਾਰ ਗੁਣਾ ਚੰਨ, ਚਾਰ ਚੰਦ ਲੱਗਦੇ ਸੀ ਮੇਰੇ ਵਿੱਚ, ਮੇਰੇ ਵਿੱਚ ਹੁਸਨ ਫੈਲਦਾ ਸੀਗਾ, ਸੁਹੱਪਣ ਆਉਂਦੀ ਸੀ, ਖੁਸ਼ਬੋਈਆਂ ਫੈਲਦੀਆਂ ਸਨ। ਉਹ ਸਾਰਾ ਕੁਝ ਟੁੱਟ ਗਿਆ। ਕਿਉਂ? ਕਿਉਂਕਿ ਮੈਂ ਦਰਿਆ ਨਾਲੋਂ ਟੁੱਟ ਗਿਆ। ਸੋ ਦਰਿਆ ਨਾਲ, ਗੁਰੂ ਗ੍ਰੰਥ ਸਾਹਿਬ ਨਾਲੋਂ ਟੁੱਟਣ ਤੇ ਹੀ ਆ ਸਭ ਕੁਝ ਨਿਘਾਰ ਹੋ ਗਿਆ। ਰੋਜ਼ ਨਵੀਂ ਤੋਂ ਨਵੀਂ ਦੇਖਦੇ ਵੀਡੀਓ, ਜੁੱਤੀਆਂ ਖੜਕਦੀਆਂ ਆਪਸ ਵਿੱਚ। ਕੀ ਆ ਜਿਹੜਾ ਨਹੀਂ ਹੋ ਰਿਹਾ? ਘਾਟੇ ਤੋਂ ਘਾਟੇ ਤੱਕ ਜਾ ਰਹੇ ਹਾਂ ਅਸੀਂ। ਸੋ ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।